ਮੇਰੇ ਨਾਲ ਸਟੇਜ ਤੇ ਵਿਰਾਜਮਾਨ ਮੇਰੇ ਸਾਰੇ ਭਾਈ, ਆਮ ਆਦਮੀ ਪਾਰਟੀ ਦੇ ਬਹੁਤ ਹੀ ਸੀਨੀਅਰ ਆਗੂ ਤੇ ਤੁਸੀਂ ਸਾਰੇ ਮੇਰੇ ਦਿਲ ਦੇ ਟੁਕੜੇ, ਮੈਂ ਤਾਂ ਕਹੂੰਗਾ ਕਿ ਜਿਨ੍ਹਾਂ ਦੀ ਬਦੌਲਤ ਮੈਂ ਅੱਜ ਇੱਥੇ ਪਹੁੰਚਿਆ, ਐਸ ਯੋਗ ਬਣਿਆ ਕਿ ਆਪਾਂ ਅੱਜ ਕੋਈ ਨੀਂਹ ਪੱਥਰ ਰੱਖ ਸਕੀਏ। ਸੋ ਗੱਲ ਸ਼ੁਰੂ ਕਰਨ ਤੋਂ ਪਹਿਲਾਂ ਸਭ ਤੋਂ ਪਹਿਲਾਂ ਦੋਨੇ ਹੱਥ ਬੰਨ੍ਹ ਕੇ ਗੱਜ ਕੇ ਤੁਹਾਨੂੰ ਸਾਰਿਆਂ ਨੂੰ ਫਤਿਹ ਬੁਲਾਉਣਾ ਜੀ। ਵਾਹਿਗੁਰੂ ਜੀ ਕਾ ਖਾਲਸਾ। ਅੱਜ ਕਾਫੀ ਲੰਮੇ ਸਮੇਂ ਤੋਂ ਇਹ ਚੀਜ਼ ਪੈਂਡਿੰਗ ਆ ਰਹੀ ਸੀ। ਆਪਣੀ ਇਹ ਸੜਕ ਦਾ ਬਹੁਤ ਮਾੜਾ ਹਾਲ ਸੀ, ਇਹਦਾ ਵੀ ਤੇ ਗਿੱਦੜਬਾਹੇ ਤੋਂ ਲੰਬੀ ਵਾਲੀ ਦਾ ਵੀ। ਇਲੈਕਸ਼ਨ ਦੇ ਦੌਰਾਨ ਹੀ ਮੈਂ ਸੀਐਮ ਸਾਹਿਬ ਨੂੰ ਬੇਨਤੀ ਕੀਤੀ ਸੀ ਕਿ ਆ ਸਾਡਾ ਸਾਰਾ ਜੀ ਇਹ ਬਹੁਤ ਮਾੜਾ ਹਾਲ ਆ, ਇਹਨੂੰ ਤੁਸੀਂ ਕਰਕੇ ਦਿਓ। ਤੇ ਸੀਐਮ ਸਾਹਿਬ ਨੇ ਪਹਿਲੇ ਦਿਨ ਤੋਂ ਮੇਰੇ ਨਾਲ ਪ੍ਰੋਮਿਸ ਕੀਤਾ ਹੋਇਆ ਸੀ ਕਿ ਡਿੰਪੀ, ਵੋਟਾਂ ਪੈ ਜਾਣ ਦੇ, ਜੋ ਜੋ ਕੰਮ ਤੂੰ ਲਈ ਆਈ ਮੈਂ ਤੈਨੂੰ ਜਵਾਬ ਨਹੀਂ ਦਿੰਦਾ ਤੇ ਮੈਥੋਂ ਪੈਸੇ ਲਈ ਜਾਈ। ਸੋ ਅੱਜ ਵੀਰੋ ਤੀਜੀ ਕਿਸ਼ਤ ਆ ਗਈ ਹੈ, ਤੁਹਾਡੇ ਮੈਂ ਧਿਆਨ ਚ ਲਿਆਦਾ। ਪਹਿਲੀ ਕਿਸ਼ਤ ਸੋਲਾਂ ਕਰੋੜ ਰੁਪਏ ਦੀ ਸੀਵਰੇਜ ਵਾਸਤੇ ਲੈ ਕੇ ਆਇਆ ਸੀ, ਸ਼ਹਿਰ ਦੀ ਸੀਵਰੇਜ ਆਪਣਾ ਪਈ ਜਾ ਰਿਹਾ। ਦੂਜੀ ਕਿਸ਼ਤ ਲੈ ਕੇ ਆਇਆ ਸੀ ਗਿਆਰਾਂ ਬਾਰਾਂ ਕਰੋੜ ਰੁਪਏ ਦੇ ਕਰੀਬ, ਜਿਹੜੇ ਤੁਸੀਂ ਮੰਡੀਆਂ ਦੇ ਵਿੱਚ ਇੱਕ ਗਿੱਦੜਬਾਹਾ ਐਸੀ ਇੱਕ ਕਨਸਟੀਚੁਐਂਸੀ ਹੈ ਜੀ ਜਿੱਥੇ ਕੋਈ ਵੀ ਦਾਣਾ ਮੰਡੀ ਇੱਕ ਵੀ ਐਸੀ ਨਹੀਂ ਹੋਊਗੀ ਜਿੱਥੇ ਵੱਡਾ ਸ਼ੈੱਡ ਨਾ ਪਿਆ ਹੋਊ, ਹਰੇਕ 'ਚ ਪਵਾ ਕੇ। ਤੀਜੀ ਕਿਸ਼ਤ ਲਿਆ ਕੇ ਤੁਹਾਨੂੰ ਮੈਂ ਅੱਜ ਬਾਈ ਕਰੋੜ ਰੁਪਏ ਦੀ, ਐਕਸੀਅਨ ਸਾਹਿਬ ਸਾਹਮਣੇ ਖੜੇ ਆ ਰੰਕਿਤ ਜੀ, ਇਹਨਾਂ ਦਾ ਵੀ ਬਹੁਤ ਵੱਡਾ ਯੋਗਦਾਨ ਆ, ਮੇਰੇ ਬਹੁਤ ਅੱਛੇ ਮਿੱਤਰ ਆ, ਉਹਨਾਂ ਦੇ ਰਿਸ਼ਤੇਦਾਰ ਆ, ਜਿਨ੍ਹਾਂ ਦੀ ਇਹ ਬਦੌਲਤ ਇਹਨਾਂ ਨੇ ਹਿੰਮਤ ਨਾਲ ਬੜੇ ਇਹ ਸਾਨੂੰ ਐਸਟੀਮੇਟ ਬਣਾ ਕੇ ਦਿੱਤੇ। ਜੋ ਜੋ ਚੀਜ਼ ਅਸੀਂ ਇਹਨਾਂ ਤੋਂ ਜਦੋਂ ਜਦੋਂ ਮੈਂ ਉੱਥੇ ਬੈਠਾ ਮੰਗਦਾ ਸੀ, ਪੰਜਾਂ ਮਿੰਟਾਂ ਤੋਂ ਪਹਿਲਾਂ ਪਹਿਲਾਂ ਸਾਨੂੰ ਉੱਥੇ ਇਹ ਆਪਣਾ ਮੁਹੱਈਆ ਕਰਵਾ ਦਿੰਦੇ ਸੀ, ਕੋਈ WhatsApp ਤੇ, ਕੋਈ ਮੇਲ ਤੇ, ਮਤਲਬ ਕਿ ਸਾਰਿਆਂ ਨਾਲ ਮਿਲ ਜੁਲ ਕੇ ਕੰਮ ਹੁੰਦਾ। ਜੇ ਮੈਂ ਕਹਾਂ ਵੀ ਮੈਂ ਇਕੱਲਾ ਕਰਾ ਲਿਆ ਆ ਤਾਂ ਸ਼ਾਇਦ ਮੈਂ ਨਾ ਕਰਾਉ ਆਪਣਾ ਕਰਾ ਪਾਉਂਦਾ ਜੇ ਇਹਨਾਂ ਦਾ ਪੂਰਨ ਸਹਿਯੋਗ ਨਾ ਨਾਲ ਹੁੰਦਾ। ਸੋ ਇਹ ਵੀ ਉਨੇ ਹੀ ਵਧਾਈ ਦੇ ਪਾਤਰ ਆ। ਤੇ ਉਦੋਂ ਬਾਅਦ ਫਿਰ ਤੁਸੀਂ ਆ ਗਏ ਕਿ ਜਿਨ੍ਹਾਂ ਨੇ ਮੈਨੂੰ ਇਸ ਯੋਗ ਸਮਝਿਆ, ਮੈਨੂੰ ਇਸ ਕਾਬਲ ਸਮਝਿਆ ਕਿ ਮੈਂ ਤੁਹਾਡੀ ਸੇਵਾ ਕਰ ਸਕਾਂ, ਤੁਹਾਡੇ ਕੰਮ ਕਰਾ ਸਕਾਂ, ਮੈਨੂੰ ਐਡੀ ਵੱਡੀ ਤੁਸੀਂ ਇਹ ਜ਼ਿੰਮੇਵਾਰੀ ਦਿੱਤੀ, ਜਿਹੜੀ ਕਿ ਮੈਂ ਇੱਕ ਇੱਕ ਕਰਕੇ ਸਾਰੀ ਨਿਭਾ ਰਿਹਾ। ਮੇਰੇ ਯਾਦ ਆ, ਮੈਂ ਇਲੈਕਸ਼ਨ ਦੇ ਦੌਰਾਨ ਇੱਕ ਤੁਹਾਡੇ ਨਾਲ ਵਾਅਦਾ ਕੀਤਾ ਸੀ ਕਿ ਅਠਾਈ ਸਾਲਾਂ ਵਾਲੇ ਕੰਮ ਮੈਂ ਢਾਈ ਸਾਲ ਚ ਕਰਾਉਂਗਾ,
ਤਿੰਨ ਮਹੀਨੇ ਚ ਹੋਈ ਜਾਂਦੇ ਜੀ।
ਔਰ ਤੁਹਾਡੇ ਨਾਲ ਵਾਅਦਾ ਕਰਦਾ ਜੀ, ਛੇ ਮਹੀਨੇ ਠਹਿਰ ਜਾਓ, ਸਿਰਫ ਛੇ ਮਹੀਨੇ। ਛੇ ਮਹੀਨਿਆਂ 'ਚ ਤੁਹਾਨੂੰ ਪਤਾ ਲੱਗੂਗਾ ਕਿ ਜਿਹੜੇ ਬੰਦੇ ਨੂੰ ਅਸੀਂ ਇੱਥੋਂ ਚੁਣ ਕੇ ਭੇਜਿਆ ਸੀ, ਉਹ ਬੰਦਾ ਵਾਕਈ ਅਸੀਂ ਠੀਕ ਚੁਣ ਕੇ ਭੇਜਿਆ ਸੀ ਤੇ ਸਾਡੇ ਕੰਮ ਕਰਾ ਰਿਹਾ। ਤੁਹਾਨੂੰ ਕਦੇ ਇਹ ਮਹਿਸੂਸ ਨਹੀਂ ਹੋਊਗਾ ਕਿ ਯਾਰ ਅਸੀਂ ਗਲਤ ਬੰਦਾ ਚੁਣਤਾ। ਇੱਕ ਇੱਕ ਚੀਜ਼ ਕਰਾ ਕੇ ਦੇਣੀ ਆ, ਸਾਰੀਆਂ ਮੇਰੇ ਦਿਲ ਤੇ ਲਿਖੀਆਂ ਹੋਈਆਂ। ਅੱਜ ਵੀ ਮੈਂ ਇੱਥੇ ਆਉਣ ਤੋਂ ਪਹਿਲਾਂ ਗਿੱਦੜਵੇ ਦੇ ਜਿੰਨੇ ਪਿੰਡਾਂ ਮੈਂ ਤੁਹਾਡੇ ਧਿਆਨ 'ਚ ਲਿਆਦਾ, ਸੀਐਮ ਸਾਹਿਬ ਤੋਂ ਹਾਂ ਕਰਵਾ ਕੇ ਆਇਆ ਸੀ। ਜਿੰਨੇ ਪਿੰਡਾਂ ਦੇ ਛੱਪੜ ਆ, ਉਹਨਾਂ ਸਾਰਿਆਂ ਦਾ ਮੈਂ ਹੁਣੀ ਐਸਟੀਮੇਟ ਲਵਾ ਕੇ ਆਇਆ। ਆਪਣੇ ਬਵੰਜਾ ਪਿੰਡਾਂ ਜੀ, ਬਵੰਜਾ ਦੇ ਬਵੰਜਾ ਦੇ ਲਵਾ ਕੇ ਆਇਆ। ਸਾਰੀਆਂ ਪਾਈਪਲਾਈਨਾਂ, ਉਹਨਾਂ ਛੱਪੜਾਂ ਚੋਂ ਪਾਣੀ ਬਾਹਰ ਕੱਢਣ ਦਾ, ਪਲੱਸ ਛੱਪੜਾਂ ਦੀ ਸਾਰਿਆਂ ਦੀ ਰੈਨੋਵੇਸ਼ਨ, ਪੂਰੀਆਂ ਕੰਧਾਂ ਕੱਢਣ ਦਾ, ਉਹ ਲਵਾ ਕੇ ਆਇਆ। ਪੰਜਾਹ ਸੱਠ ਕਰੋੜ ਰੁਪਏ ਦੇ ਕਰੀਬ ਐਸਟੀਮੇਟ ਆ। ਉਹ ਜਿੱਦੇ ਹੋਣਗੇ ਉਦੋਂ ਸੀਐਮ ਸਾਹਿਬ ਨੂੰ ਬੇਨਤੀ ਕਰੂੰਗਾ। ਸਭ ਤੋਂ ਵੱਡੀ ਖੁਸ਼ੀ ਦੀ ਗੱਲ ਇਹ ਆ ਔਰ ਮਾਣ ਦੀ ਗੱਲ ਇਹ ਆ ਕਿ ਮਾਨ ਸਾਹਿਬ ਕਦੇ ਕਿਸੇ ਚੀਜ਼ ਨੂੰ ਨਾ ਹੀ ਨਹੀਂ ਕਰਦੇ। ਜੋ ਕਹਿ ਕੇ ਗਏ ਸੀ ਇੱਥੋਂ, ਜੋ ਮੈਂ ਕਹਿ ਦਿੰਨਾ, ਇਹ ਮੈਨੂੰ ਬਾਕੀ ਪੰਜਾਬ ਦਾ ਨਹੀਂ ਪਤਾ ਵੀ ਕੀ ਹੁੰਦਾ ਕੀ ਨਹੀਂ ਹੁੰਦਾ, ਪਰ ਗਿੱਦੜਵੇ ਵਾਲਿਓ ਤੁਹਾਡੀ ਕਿਸਮਤ ਹੀ ਇਹੋ ਜਿਹੀ ਆ ਵੀ ਜਦੋਂ ਜਾ ਕੇ ਸੀਐਮ ਸਾਹਿਬ ਦੀ ਮੈਂ ਬਾਂਹ ਫੜ ਲਾਂ, ਮੈਨੂੰ ਜਵਾਬ ਨਹੀਂ ਦਿੰਦੇ। ਮੈਨੂੰ ਕਹਿੰਦੇ ਵੀ ਤੂੰ ਤਾਂ ਲੈ ਯਾਰ ਜਿੰਨੇ ਲੈਣੇ ਆ। ਜਿੰਨੇ ਵਾਰੀ ਵੀ ਮੈਂ ਜਾਣਾ, ਮੈਨੂੰ ਕਦੇ ਵਾਪਸ ਮੈਂ ਖਾਲੀ ਹੱਥ ਨਹੀਂ ਆਇਆ। ਇੰਨਾ ਮਾਣ ਸਨਮਾਨ ਸੀਐਮ ਸਾਹਿਬ ਨੇ ਮੈਨੂੰ ਦਿੱਤਾ ਕਿ ਮੈਂ ਤੁਹਾਨੂੰ ਦੱਸ ਨਹੀਂ ਸਕਦਾ। ਕੋਈ ਕੰਮ ਕਹਿ ਦਈਏ ਨਾਲ ਦੀ ਨਾਲ ਡਨ। ਸੋ ਅਗਲਾ ਨੀਂਹ ਪੱਥਰ ਆਪਾਂ ਰੱਖਣਾ ਹੁਣ ਗਿੱਦੜਵੇ ਪਿੰਡ ਦੇ ਵਿੱਚ ਵਾਟਰ ਵਰਕਸ ਦਾ, ਉਹ ਵੀ ਪਾਸ ਹੋ ਗਿਆ ਜੀ, ਟੈਂਡਰ ਲੱਗ ਗਿਆ, ਦੋ ਚਾਰ ਦਿਨਾਂ 'ਚ ਖੁੱਲ ਜੂਗਾ। ਫਿਰ ਸ਼ਹਿਰ ਤੇ ਪਿੰਡ ਅੱਡੋ ਅੱਡੀ ਕਰ ਦੇਣੇ ਆ, ਪਿੰਡ ਅੱਡ ਹੋ ਜੂਗਾ ਆਪਣਾ ਗਿੱਦੜਵਾ, ਸ਼ਹਿਰ ਅੱਡ ਹੋ ਜੂਗਾ। ਅਗਲਾ ਨੀਂਹ ਪੱਥਰ ਉਹ ਰੱਖਣਾ ਹੁਣ। ਹਾਂ, ਤੇ ਰਾਉਂਡ ਮੈਨੂੰ ਲੱਗਦਾ ਆਪਾਂ ਸਕੂਲਾਂ ਦੇ ਵਿੱਚ ਜਿੰਨੇ ਸਕੂਲ ਆ ਆਪਣੀ ਕਨਸਟੀਚੁਐਂਸੀ ਦੇ, ਜਿੰਨੇ ਵੀ ਆਪਣੀ ਕਨਸਟੀਚੁਐਂਸੀ ਦੇ ਸਕੂਲ ਆ, ਸਾਰਿਆਂ ਵਾਸਤੇ ਏ ਟੂ ਜ਼ੈਡ ਗ੍ਰਾਂਟਾਂ ਲੈ ਜਾਂਦੀਆਂ। ਔਰ ਅਪ੍ਰੈਲ ਦੇ ਪਹਿਲੇ ਹਫਤੇ ਚੋਂ ਕੋਈ ਸਕੂਲ ਤੁਹਾਨੂੰ ਐਸਾ ਨਹੀਂ ਵਿਖੂਗਾ ਪੂਰੀ ਪੂਰੀ ਕਨਸਟੀਚੁਐਂਸੀ ਦੇ ਵਿੱਚ ਕਿ ਜਿੱਥੇ ਕੰਮ ਨਾ ਚੱਲਦਾ ਹੋਵੇ, ਇੱਕ ਵੀ ਸਕੂਲ। ਹਰੇਕ ਸਕੂਲ ਦੇ ਵਿੱਚ ਕੰਮ ਚਲਾਉਣੇ ਆ।
ਅਗਲੀ ਗੱਲ ਤੁਹਾਨੂੰ ਦੱਸਦਾ, ਅੱਸੀ ਲੱਖ ਰੁਪਈਆ ਤੁਹਾਡੇ ਹਸਪੀਟਲ ਨੂੰ ਗ੍ਰਾਂਟ ਦਵਾਈ ਹੈ ਜੀ ਤਾਜੀ। ਇੱਕ ਦੋ ਦਿਨਾਂ ਦੇ ਵਿੱਚ ਹੁਣੇ ਇੱਥੇ ਕੰਮ ਸਟਾਰਟ ਹੋ ਜਾਣਾ, ਜੋ ਆਪਣੀ ਰਿਪੇਅਰ ਮੇਨਟੇਨੈਂਸ ਆ ਉਹ ਸਾਰੀ ਹੋ ਜਾਣੀ ਆ। ਚੌਥਾ, ਹਜੇ ਸੋਲਾਂ ਕਰੋੜ ਦਾ C C critical care unit, C C U ਜਿਹਨੂੰ ਕਹਿ ਦਿੰਦੇ ਆ, ਉਹ ਇੱਥੋਂ ਵਾਸਤੇ ਮਨਜ਼ੂਰ ਕਰਾਇਆ, ਜਿਹਦੇ ਵਾਸਤੇ ਆਪਾਂ ਨੂੰ ਬਾਹਰ ਅੰਦਰ ਜਾਣਾ ਪੈਂਦਾ ਸੀ, ਹੁਣ ਤੁਹਾਨੂੰ ਜਾਣਾ ਨਹੀਂ ਪਊਗਾ। ਇੱਥੇ ਗਿੱਦੜਬਾਹੇ ਦੇ ਵਿੱਚ ਹੀ ਆਪਣਾ, ਪਹਿਲੀ ਗੱਲ ਤਾਂ ਇਹੋ ਜਿਹੀ ਨੌਬਤ ਨਾ ਹੀ ਆਵੇ, ਪਰ ਜੇ ਕੋਈ ਨੌਬਤ ਆ ਜਾਂਦੀ ਹੈ ਤਾਂ ਇੱਥੋਂ ਹੀ ਇਲਾਜ ਹੋ ਜਾਇਆ ਕਰੂ ਗਿੱਦੜਬਾਹੇ ਤੋਂ ਹੀ। ਸੋ ਮੇਰੀ ਹਰ ਮੁਮਕਿਨ ਇਹ ਕੋਸ਼ਿਸ਼ ਰਹੂਗੀ ਇਹ ਦੋ ਸਾਲਾਂ ਦੇ ਵਿੱਚ ਕਿ ਮੈਂ ਇਸ ਗਿੱਦੜਬਾਹੇ ਵਾਸਤੇ ਕੀ ਕਰ ਸਕਦਾ, ਔਰ ਦਿਨ ਰਾਤ ਇੱਕ ਕਰਕੇ ਕਰੂੰਗਾ। ਜੋ ਤੁਸੀਂ ਮੈਨੂੰ ਐਡਾ ਵੱਡਾ ਐਡਾ ਵੱਡਾ ਫਤਵਾ ਦੇ ਕੇ ਤੁਸੀਂ ਮੈਨੂੰ ਉਸ ਵਿਧਾਨ ਸਭਾ 'ਚ ਭੇਜਿਆ ਨਾ ਬਾਈ ਜੀ, ਇਹਦਾ ਖੜਕਾ ਹੋਊਗਾ, ਇਹ ਤੁਹਾਨੂੰ ਮੈਂ ਦੱਸ ਦਿੰਦਾ, ਇੰਨਾ ਤੁਹਾਨੂੰ ਤੁਹਾਡੇ ਨਾਲ ਵਾਅਦਾ ਕਰਦਾ। ਪਹਿਲਾਂ ਵੀ ਬਹੁਤ ਆ ਕੇ ਗਏ ਆ, ਐਮ ਐਲ ਏ ਵੀ ਆ ਗਏ ਤੇ ਮੰਤਰੀ ਵੀ ਆ ਗਏ, ਪਰ ਮੈਂ ਨਾ ਐਜ਼ ਐਮ ਐਲ ਏ ਕੰਮ ਕਰਨਾ, ਨਾ ਐਜ਼ ਮੰਤਰੀ ਕੰਮ ਕਰਨਾ। ਤੁਹਾਡਾ ਹਮੇਸ਼ਾ ਮੈਂ ਭਰਾ ਬਣ ਕੇ, ਤੁਹਾਡਾ ਬੱਚਾ ਬਣ ਕੇ ਕੰਮ ਕਰਨਾ। ਔਰ ਮੈਂ ਹਮੇਸ਼ਾ ਪਹਿਲਾਂ ਵੀ ਇਹੀ ਕਹਿੰਦਾ ਹੁੰਦਾ ਸੀ ਕਿ ਮੈਨੂੰ ਮਾਣ ਨਾਲ ਆਪਦਾ ਸਮਝ ਕੇ ਜਿੱਥੇ ਮਰਜ਼ੀ ਰੋਕ ਲਿਓ, ਜੋ ਮਰਜ਼ੀ ਕੰਮ ਲੈ ਲਿਓ, ਜੋ ਮੇਰੇ ਵੱਸ ਦਾ ਹੋਇਆ, ਕਦੇ ਤੁਹਾਨੂੰ ਮਨਾ ਨਹੀਂ ਕਰੂੰ। ਸੋ ਵੀਰੋ, ਇਹ ਤਾਂ ਹਜੇ ਸਟਾਰਟ ਕੀਤੇ ਆਪਾਂ ਕੰਮ, ਜਿਵੇਂ ਜਿਵੇਂ ਆਪਾਂ ਅੱਗੇ ਅੱਗੇ ਵਧਦੇ ਜਾਵਾਂਗੇ ਤੁਹਾਨੂੰ ਉਵੇਂ ਉਵੇਂ ਪਤਾ ਲੱਗੀ ਜਾਊ ਕਿ ਕੀ ਕੁਛ ਮੈਂ ਇਸ ਇਸ ਹਲਕੇ ਵਾਸਤੇ ਲੈ ਕੇ ਆ ਰਿਹਾ। ਔਰ ਮੇਰੀ ਦੋ ਤਿੰਨ ਮੇਰੀਆਂ ਇਹ ਮੇਨ ਕੋਸ਼ਿਸ਼ਾਂ ਕਿ ਇੱਕ ਤਾਂ ਵਾਟਰ ਵਰਕਸ ਦਾ ਪਾਣੀ ਲਿਆਉਣ ਦਾ ਹਰ ਘਰ ਦੇ ਵਿੱਚ ਤੇ ਇੱਕ ਪਾਣੀ ਕੱਢਣ ਦਾ ਹਰੇਕ ਘਰ ਚੋਂ, ਇਹ ਦੋ ਮੇਰੀਆਂ ਪ੍ਰਾਇਓਰਟੀਆਂ ਕਿ ਇਹ ਰਹਿਣ ਨਹੀਂ ਦੇਣੀਆਂ। ਔਰ ਬਿਜਲੀ ਬੰਨੀ ਵੀ ਮੈਂ ਹੌਲੀ ਹੌਲੀ ਚੱਲ ਰਿਹਾ, ਉੱਥੋਂ ਦੇ ਫੰਡਸ ਵੀ ਗ੍ਰਾਂਟ ਕਰਾਏ ਆ, ਬਾਰਾਂ ਹਜ਼ਾਰ ਕਰੋੜ ਰੁਪਏ ਦੇ ਕਰੀਬ ਉਹਨਾਂ ਨੇ ਗ੍ਰਾਂਟ ਲਈ ਆ ਸੀਐਮ ਸਾਹਿਬ ਨੇ। ਉਹਦੇ ਚੋਂ ਵੀ ਮੈਂ ਕਿਹਾ ਸੀਐਮ ਸਾਹਿਬ ਨੂੰ ਵੀ ਕੁਛ ਮੇਰੇ ਹਲਕੇ ਵਾਸਤੇ ਵੀ ਦੇ ਦਿਓ ਜੀ, ਕੋਈ ਆ ਜਿਹੜੀਆਂ ਸ਼ਹਿਰ ਦੇ ਵਿੱਚ ਆਪਣੀ ਕੋਈ ਕੇਬਲ ਕੂਬਲ ਪਾਉਣ ਵਾਲੀ ਹੈ, ਇਹ ਵੀ ਸਾਰੀਆਂ ਪਵਾਵਾਂਗੇ, ਕਈ ਆਪਣੀਆਂ ਪਿੰਡਾਂ ਦੇ ਵਿੱਚ ਪੈਣ ਵਾਲੀਆਂ ਉਹ ਵੀ ਪਵਾਵਾਂਗੇ। ਸੋ ਹੱਥ ਮੇਰੇ ਸਿਰ ਤੇ ਰੱਖਿਓ, ਤੁਸੀਂ ਬਣਾਇਆ, ਦੋ ਸਾਲ ਦੇ ਵਿੱਚ ਇਸ ਹਲਕੇ ਦਾ ਨਕਸ਼ਾ ਬਦਲ ਕੇ ਰੱਖ ਦੂੰਗਾ, ਕਿਉਂਕਿ ਮੈਨੂੰ ਕੰਮ ਹੀ ਇਹ ਹੈ। ਅਗਲੀ ਇੱਕ ਜਿਹੜੀ ਤੁਹਾਤੋਂ ਮੈਂ ਮਾਫੀ ਮੰਗਣੀ ਆ, ਪਿਛਲੇ ਤਿੰਨ ਚਾਰ ਮਹੀਨਿਆਂ ਦੇ ਵਿੱਚ ਮੈਂ ਜਦੋਂ ਦਾ ਬਣਿਆ ਜੀ, ਮੈਥੋਂ ਹਰੇਕ ਦੇ ਦੁੱਖ ਸੁੱਖ ਦੇ ਵਿੱਚ ਨਹੀਂ ਪਹੁੰਚੀਦਾ, ਹਰੇਕ ਨੂੰ ਮੈਥੋਂ ਕਈ ਵਾਰੀ ਮਿਲਿਆ ਵੀ ਨਹੀਂ ਜਾਂਦਾ। ਵਿਆਹ ਸ਼ਾਦੀਆਂ ਦੇ ਕਾਰਡ ਇੰਨੇ ਆਉਂਦੇ ਆ, ਤੁਸੀਂ ਬੜੇ ਮਾਣ ਸਤਿਕਾਰ ਨਾਲ ਦੇ ਕੇ ਜਾਂਦੇ ਹੋ, ਪਿਆਰ ਨਾਲ ਦੇ ਕੇ ਜਾਂਦੇ ਹੋ, ਬੜੀ ਇੱਛਾ ਹੁੰਦੀ ਹੈ ਮੈਂ ਹਰੇਕ ਥਾਂ ਤੇ ਪਹੁੰਚਾਂ, ਕਿਉਂਕਿ ਮੇਰਾ ਮੇਰਾ ਦਿਲ ਹਮੇਸ਼ਾ ਇੱਥੇ ਹੀ ਧੜਕਦਾ ਗਿੱਦੜਬਾਹੇ ਦੇ ਵਿੱਚ।
ਪਰ ਜੇ ਇੱਥੇ ਮੈਂ ਜ਼ਿਆਦਾ ਹਾਜ਼ਰੀ ਦਿੰਨਾ ਤਾਂ ਫਿਰ ਆਪਾਂ ਕੰਮਾਂ ਕਾਰਾਂ ਤੋਂ ਵਾਂਝੇ ਰਹਿ ਜਾਂਗੇ, ਕਿਉਂਕਿ ਮੈਨੂੰ ਤੁਸੀਂ ਜਿਹੜਾ ਚੁਣਿਆ ਨਾ ਬਾਈ ਜੀ, ਉਹ ਕੁਝ ਕਰਨ ਵਾਸਤੇ ਚੁਣਿਆ ਵੀ ਮੈਂ ਇਸ ਹਲਕੇ ਵਾਸਤੇ ਕੁਝ ਕਰ ਸਕਾਂ, ਤੇ ਜੇ ਮੈਂ ਉਹ ਨਾ ਤੁਹਾਨੂੰ ਕੁਝ ਕਰਕੇ ਵਿਖਾ ਸਕਿਆ ਤਾਂ ਮੈਂ ਤੁਹਾਡਾ ਗੁਨਾਹਗਾਰ ਹਾਂ। ਸੋ ਇਸ ਕਰਕੇ ਮੈਂ ਸਾਰਿਆਂ ਤੋਂ ਹੱਥ ਬੰਨ੍ਹ ਕੇ ਮਾਫੀ ਮੰਗਦਾ ਵੀ ਜੇ ਕਿਸੇ ਵੀ ਭਰਾ ਦੇ ਮੈਥੋਂ ਨਾ ਪਹੁੰਚਿਆ ਜਾਵੇ, ਇਸ ਗੱਲ ਦਾ ਗੁੱਸਾ ਗਿਲਾ ਨਾ ਕਰਿਓ। ਅੱਗਾ ਪਿੱਛਾ ਹੋ ਕੇ ਮੈਂ ਆਉਂਗਾ। ਮੈਂ ਸਣੀ ਦੀ ਵੀ ਡਿਊਟੀ ਲਾਈ ਵੀ ਆ, ਉਹ ਵੀ ਜਾਂਦਾ, ਪੈਵੀ ਦੀ ਲਾਈ ਵੀ ਆ ਮੇਰੇ ਬੇਟੇ ਦੀ, ਉਹ ਵੀ ਜਾਂਦਾ, ਅਬੇ ਦੀ ਲਾਈ ਵੀ ਆ, ਉਹ ਵੀ ਜਾਂਦਾ। ਜੇ ਜਮਾਂ ਹੀ ਐਮਰਜੈਂਸੀ ਪੈ ਜੇ, ਮੇਰੇ ਮਾਤਾ ਵੀ ਜਾਏ ਆਉਂਦੇ ਆ ਕਿਤੇ ਕਿਤੇ, ਉਹਨਾਂ ਨੂੰ ਵੀ ਭੇਜ ਦਿੰਦਾ। ਬਟ ਇੰਨਾ ਕੁ ਮੇਰਾ ਖਿਆਲ ਰੱਖੋ ਵੀ ਇਸ ਗੱਲ ਪਿੱਛੇ ਨਹੀਂ ਰੁੱਸਣਾ ਵੀ ਯਾਰ ਬਾਈ ਤੂੰ ਆਇਆ ਨਹੀਂ। ਜੇ ਕੰਮ ਨਾ ਕਰਾਂ ਬੇਸ਼ੱਕ ਰੁੱਸ ਜਿਓ ਵੀ ਭਾਈ ਤੈਨੂੰ ਆਹ ਕੰਮ ਕਿਹਾ ਸੀ ਤੂੰ ਕੀਤਾ ਨਹੀਂ, ਉਹਦੇ ਪਿੱਛੇ ਤੁਹਾਡਾ ਆਪਣਾ ਹੱਕ ਆ। ਪਰ ਫਿਰ ਵੀ ਮੈਂ ਹਰ ਹਰ ਕੋਸ਼ਿਸ਼ ਕਰੂੰਗਾ ਕਿ ਮੈਂ ਆ ਸਕਾਂ, ਤੁਹਾਡੇ ਦਰ ਤੇ ਆ ਕੇ ਮੈਂ ਮਤਲਬ ਹਾਜ਼ਰੀ ਲਵਾ ਸਕਾਂ। ਸੋ ਅੱਜ ਤੁਸੀਂ ਸਾਰੇ ਜਣੇ ਆਏ, ਪਿਆਰ ਸਤਿਕਾਰ ਦਿੱਤਾ, ਆਪਾਂ ਸਾਰੇ ਰਲ ਕੇ ਹੀ ਅੱਜ ਇਹ ਨੀਂਹ ਪੱਥਰ ਰੱਖ ਸਕੇ। ਇਹ ਜਿਹੜਾ ਇੱਥੇ ਰੱਖਿਆ ਜੀ ਨੀਂਹ ਪੱਥਰ, ਇਹ ਤਕਰੀਬਨ ਇੱਥੋਂ ਲੈ ਕੇ ਜੀ ਆਪਣਾ ਮਧੀਰ, ਸਮਾਗ, ਗਿਲਜੇ ਵਾਲਾ ਤੇ ਸੋਥਾ, ਉੱਥੋਂ ਤੱਕ ਇਹ ਸੜਕ ਪੂਰੀ ਮਤਲਬ ਕਿ ਵਧੀਆ ਪ੍ਰੀਮਿਕਸ ਪਾ ਕੇ ਅੱਜ ਸਟਾਰਟ ਹੋ ਜੂ ਉਹ ਕੰਮ ਜੀ। ਐਕਸੀਅਨ ਸਾਹਿਬ ਕਿੰਨੇ ਚਿਰ ਚ ਕੰਪਲੀਟ ਕਰ ਦਿਓਗੇ ਜੀ?
ਵੈਸੇ ਤਾਂ ਛੇ ਮਹੀਨੇ ਦਾ ਟਾਈਮ ਹੈ ਜੀ, ਜਲਦੀ ਕਰ
ਜਲਦੀ ਕਰਾ ਦਿਓ, ਬਹੁਤ ਚਿਰ ਹੋ ਗਿਆ। ਹਾਂਜੀ ਹਾਂਜੀ। ਸੋ ਬੜੇ ਕਾਬਲ ਅਫਸਰ ਆ ਜੀ, ਇਹਨਾਂ ਨੂੰ ਇੱਥੇ ਸਪੈਸ਼ਲ ਰੱਖਿਆ ਹੋਇਆ। ਮੈਂ ਬਦਲਦੇ ਸੀ, ਮੈਂ ਕਿਹਾ ਵੀ ਨਹੀਂ ਭਾਈ, ਸਾਡਾ ਤਾਂ ਪਿਆਰ ਆ, ਘਰ ਦੀ ਗੱਲ ਹੈ ਇਹਨਾਂ ਨਾਲ। ਸੋ ਦੱਬ ਕੇ ਕੰਮ ਚਲਾ ਦਿਓ ਜੀ ਦੋਨੇ ਥਾਵਾਂ ਤੇ, ਤਾਂ ਕਿ ਲੋਕਾਂ ਨੂੰ ਪਤਾ ਲੱਗਣ ਲੱਗੇ। ਆ ਇੰਨਾ ਕੁ ਟੋਟਾ ਤਾਂ ਪਹਿਲਾਂ ਹੀ ਬਣਾ ਦਿਓ ਜੀ, ਇਹਨਾਂ ਨੂੰ ਤਾਂ ਕਰੋ ਸੌਖੇ ਉਸ ਵਾਲਿਆਂ ਨੂੰ ਤਾਂ। ਚਲੋ ਗਾਂਹ ਗਾਂਹ ਹੌਲੀ ਹੌਲੀ ਤੁਰਿਆ ਜਾਊ ਕੰਮ। ਹਾਂ ਚਲੋ ਚਲੋ, ਬਹੁਤ ਧੰਨਵਾਦ ਜੀ ਸਾਰਿਆਂ ਦਾ। ਸਾਰਿਆਂ ਨੂੰ ਫੇਰ ਦੁਬਾਰੇ ਮੈਂ ਫਤਿਹ ਅਰਜ਼ ਕਰਦਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।